ਆਦਿਵਾਸੀ ਮਾਰੇ ਜਾ ਰਹੇ ਆ, ਆਖਰਕਾਰ ਉਹਨਾਂ ਦੀ ਸਰਕਾਰ ਨਾਲ ਕੰਟਰਾਡਿਕਸ਼ਨ ਕਿਵੇਂ ਖੜੀ ਹੁੰਦੀ ਹੈ?
ਅਠਾਰਾਂ ਤੋਂ ਵੀਹ ਟ੍ਰਿਲੀਅਨ ਡਾਲਰ ਦੀ ਕੀਮਤ ਦੇ ਤੇ ਜਿੱਥੋਂ ਖਣਿਜ ਪਦਾਰਥ ਕੱਢੇ ਜਾਣੇ ਆ, ਜਿਹੜੇ ਉਸ ਇਲਾਕਿਆਂ ਦੇ ਵਿੱਚ ਆਦੀਵਾਸੀ ਵਸਦੇ।
ਕਿ ਜੇਕਰ ਉੱਥੇ ਕੰਪਨੀਆਂ ਜਾਂਦੀਆਂ ਨੇ, ਜੇਕਰ ਉਹ ਖਣਿਜ ਪਦਾਰਥ ਕੱਢੇ ਜਾਂਦੇ ਤਾਂ ਦੇਸ਼ ਨੂੰ ਫਾਇਦਾ ਹੋਵੇਗਾ, ਉਹਨਾਂ ਲੋਕਾਂ ਦੀ ਜ਼ਿੰਦਗੀ ਬਦਲੇਗੀ, ਉਹ ਉਹਨਾਂ ਜੰਗਲਾਂ ਚੋਂ ਨਿਕਲ ਕੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਆਉਣਗੇ ਫਿਰ।
ਇਸ ਤਰ੍ਹਾਂ ਬਿਲਕੁਲ ਨਹੀਂ ਹੈ ਕਿ ਉਹਨਾਂ ਆਦੀਵਾਸੀਆਂ ਦਾ ਕੁਝ ਵੀ ਬਣਾਏ ਬਗੈਰ ਉਹਨਾਂ ਨੂੰ ਆਪਣੇ ਇਲਾਕਿਆਂ ਵਿੱਚ ਹੀ ਰਿਫਿਊਜੀਆਂ ਤੋਂ ਬਦਤਰ ਜ਼ਿੰਦਗੀ ਜਿਉਣ ਵਾਸਤੇ ਮਜਬੂਰ ਕੀਤਾ ਗਿਆ।
ਕੀ ਜਮਹੂਰੀ ਹੱਕਾਂ ਦੇ ਨਾਂ ਤੇ ਬੰਦੂਕ ਚੱਕਣਾ, ਹਥਿਆਰ ਚੱਕਣਾ ਉਹ ਜਾਇਜ਼ ਗੱਲ ਹੈ? ਉਹ ਉਹੀ ਲੋਕ ਉਹ ਲੈਵੀ ਇਕੱਠੀ ਕਰਦੇ ਨੇ ਉਹਨਾਂ ਕੰਪਨੀਆਂ ਤੋਂ, ਉਹਨਾਂ ਤੋਂ ਜਿਹੜੀ ਆ ਫਿਰੌਤੀ ਲੈਂਦੇ ਨੇ।
ਇਤਿਹਾਸ 'ਚ ਬਹੁਤ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਅਸੀਂ ਬਹੁਤ ਵਾਰੀ ਕਰਨੀਆਂ ਨਹੀਂ ਚਾਹੁੰਦੇ।
ਅਮਿਤ ਸ਼ਾਹ ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਨੇ ਕਿ ਜਿਹੜੇ ਮਾਓਇਸਟ ਨੇ ਖਾਸ ਕਰਕੇ ਉਹਨਾਂ ਨੂੰ ਖਤਮ ਕਰ ਦੇਣਗੇ, ਆਪਰੇਸ਼ਨ ਕਗਾਰ ਚਲਾਇਆ।
ਅਮਿਤ ਸ਼ਾਹ ਦਾ ਜੋ ਬਿਆਨ ਹੈ, ਉਹ ਬਿਆਨ ਅਸਲ ਦੇ ਵਿੱਚ ਬੇਗਾਨੀਅਤ ਖਤਮ ਕਰਨ ਦਾ ਬਿਆਨ ਨਹੀਂ ਹੈ, ਬੇਗਾਨਿਆਂ ਨੂੰ ਮਾਰ ਮੁਕਾਉਣ ਦਾ ਬਿਆਨ।
ਪਰ ਮਾਓਇਸਟਾਂ ਦੇ ਕੇਸ ਦੇ ਵਿੱਚ ਇਸ ਤਰੀਕੇ ਨਾਲ ਕਿਉਂ ਨਹੀਂ ਹੋਇਆ? ਡੀਜ਼ਲ ਪਾ ਕੇ ਉਹਨਾਂ ਦੇ ਲਾਸ਼ਾਂ ਨੂੰ ਸਾੜਿਆ ਗਿਆ, ਉਹਨਾਂ ਦੇ ਜਮਹੂਰੀ ਹੱਕਾਂ ਬਾਰੇ ਕਿਉਂ ਨਹੀਂ ਕੋਈ ਆਵਾਜ਼ ਬੁਲੰਦ?
ਜ਼ਮੀਨ ਦੇ ਉੱਤੇ ਚਾਦਰ ਵਿਛੀ ਹੋਈ ਹੈ ਤਰਪਾਲ ਕਿਸਮ ਦੀ, ਉਹਨਾਂ ਲਾਸ਼ਾਂ ਦੇ ਵਿਚਕਾਰ ਸਿਕਿਉਰਿਟੀ ਅਫਸਰ ਫੋਰਸ ਦੇ, ਮਤਲਬ ਐਂ ਲੱਗਦਾ ਹੈ ਕਿ ਆਮ ਜਿਹੀ ਗੱਲ ਤੇ ਹੱਸ ਰਹੇ ਹੈ।
ਹੂੰ।